ਕਿਸਾਨ ਸਾਥੀਓ, ਅੱਜ ਦਾ ਜੋ ਇਕੱਠ ਆਪਣਾ, ਆਪਾਂ ਪੰਜਾਬ ਦੀ ਜੋ ਸਮੁੱਚੀ
ਪੰਜਾਬ ਦੀ
ਬਾਕੀ ਅਸੀਂ ਆਹ ਜਿੰਨੇ ਜਾਣੇ ਤੇਰੇ ਨਾਲ ਸਾਥੀ ਤੇਰੇ ਕੁਲਵੀਰ ਇਸ਼ਾਰਾ ਕਰਕੇ ਕਰਕੇ
ਕੋਈ ਨਹੀਂ, ਕੋਈ ਨਹੀਂ, ਤੂੰ ਉੱਥੇ
ਤੂੰ ਆਪਦੀ ਵਿੱਚ ਪ੍ਰੈਸ 'ਚ ਦੇ ਦੇ। ਪੰਜਾਬ ਦਾ ਪ੍ਰਧਾਨ ਨਛੱਤਰ ਸਿੰਘ ਜੈਤੋ ਹੋਊਗਾ। ਆਪਾਂ ਸਾਰਿਆਂ ਨੇ ਇਹਦੀ ਰਹਿਨੁਮਾਈ ਹੇਠ ਕੰਮ ਕਰਨਾ। ਸਾਰੇ ਜਾਣੇ ਹੱਥ ਖੜੇ ਕਰਕੇ ਪ੍ਰਵਾਨਗੀ ਦਿਓ ਜੀ।
ਫਿਰ ਇਕੱਠੀ ਪਾ ਦਾਂਗੇ।
ਪਾ ਦਿਓ ਦੋਨੇ ਹੱਥ।
ਬਹਾਦਰ ਦੇ ਪਾ ਦੋ।
ਬਹਾਦਰ ਦੇ ਪਾ ਦਿਓ। ਬੋਲੇ ਸੋ ਨਿਹਾਲ।
ਚਲੋ।
ਓਏ ਸਾਰੇ ਇਕੱਠੇ ਹੀ ਪਾ ਦੋ ਨਾ।
ਬਸ ਕਰੋ ਫਿਰ, ਮੂੰਹ ਨਹੀਂ ਦਿਸਣਾ ਯਾਰ।
ਨਹੀਂ, ਬਹਾਦਰ ਦੇ ਬਾਹਰ ਪਾ ਦੇ।
ਉਧਰ ਪਾ ਦਿਓ।
ਬਹਾਦਰ ਦੇ ਘੱਟ।
ਜੱਸੇ ਦੀ ਫੋਟੋ ਲੱਗ ਜਾਣੀ ਚਾਹੀਦੀ ਜੱਗੇ ਦੀ।
ਫੋਟੋ ਖਿੱਚੀ ਬਾਈ ਮੁੰਡੇ ਨੇ, ਪਾਣੀ ਦਾ, ਪਾਣੀ ਨਹੀਂ ਪੀਤਾ।
ਹਾਂਜੀ, ਕੀ ਨਾਮ ਤੁਹਾਡਾ?
ਮੈਂ ਬਖਤੌਰ ਸਿੰਘ ਸਾਦਕ, ਭਾਰਤੀ ਕਿਸਾਨ ਏਕਤਾ ਮਾਲਵਾ ਦਾ ਸੂਬਾ ਮੀਤ ਪ੍ਰਧਾਨ ਹਾਂ। ਅੱਜ ਸਾਡੀ ਗੁਰਦੁਆਰਾ ਬੀਬੀ ਪ੍ਰਧਾਨ ਕੌਰ ਦੇ ਬਰਨਾਲਾ ਵਿਖੇ ਮੀਟਿੰਗ ਹੋਈ ਹੈ। 7 ਜ਼ਿਲ੍ਹਿਆਂ ਦੇ ਪ੍ਰਧਾਨ, ਜ਼ਿਲ੍ਹਾ ਆਗੂ, ਬਲਾਕਾਂ ਦੇ, ਪਿੰਡ ਇਕਾਈਆਂ ਦੇ ਆਗੂ ਸ਼ਾਮਲ ਹੋਏ ਹੈ। ਅੱਜ ਦੀ ਮੀਟਿੰਗ ਵਿੱਚ ਅਸੀਂ ਪਿਛਲੇ ਪ੍ਰਧਾਨ ਦੀ ਕਾਰਗੁਜ਼ਾਰੀ ਨੂੰ ਵੇਖਦੇ ਹੋਏ ਉਹਨਾਂ ਨੂੰ ਸਸਪੈਂਡ ਕਰਦੇ ਹਾਂ ਤੇ ਅੱਗੇ ਤੋਂ ਨਛੱਤਰ ਸਿੰਘ ਜੈਤੋ, ਜਿਹੜਾ ਸਾਡਾ ਜਨਰਲ ਸਕੱਤਰ ਸੀ ਪੰਜਾਬ ਕਮੇਟੀ ਦਾ, ਉਹਨੂੰ ਅਸੀਂ ਪੰਜਾਬ ਪ੍ਰਧਾਨ ਨਿਯੁਕਤ ਕਰਦੇ ਹਾਂ ਤੇ ਜ਼ਿਲ੍ਹਾ ਬਰਨਾਲਾ ਦੇ ਪ੍ਰਧਾਨ ਬਹਾਦਰ ਸਿੰਘ ਸੀਗੇ, ਇਹਨਾਂ ਨੂੰ ਅਸੀਂ ਸੂਬੇ ਦਾ ਮੀਤ ਪ੍ਰਧਾਨ ਨਿਯੁਕਤ ਕਰਦੇ ਹਾਂ। ਅੱਜ ਅੱਗੇ ਤੋਂ ਜਿੰਨੀ ਵੀ ਸੂਬਾ ਕਮੇਟੀ ਦੇ ਫੈਸਲੇ ਆ, ਉਹ ਨਛੱਤਰ ਸਿੰਘ ਆਪਦੀ ਕਾਰਗੁਜ਼ਾਰੀ ਹੇਠ ਲੈਣਗੇ। ਇਹਨਾਂ ਨੂੰ ਅਸੀਂ ਪਾਵਰਾਂ ਦਿੰਦੇ ਹਾਂ ਵੀ ਜੇ ਕੋਈ ਹੋਰ ਆਗੂ ਦੀ ਚੋਣ ਕਰਨੀ ਹੈ ਤਾਂ ਉਹ ਨਛੱਤਰ ਸਿੰਘ ਸੂਬਾ ਕਮੇਟੀ ਨਾਲ ਮੀਟਿੰਗ ਕਰਕੇ ਇਹ ਆਪਦੇ ਫੈਸਲੇ ਲਾਗੂ ਕਰਨਗੇ। ਮਲੂਕ ਸਿੰਘ ਸੀਗਾ ਜੀ ਸਾਡੇ ਹੀਰਕੇ, ਉਹਨੂੰ ਜਦੋਂ ਜਥੇਬੰਦੀ ਹੋਂਦ 'ਚ ਆਈ ਉਦੋਂ ਸੂਬਾ ਪ੍ਰਧਾਨ ਬਣਾਇਆ ਸੀ, ਔਰ ਉਹ ਆਪਦਾ ਜ਼ਿਲ੍ਹਾ ਸੰਭਾਲਣ ਦੀ ਬਜਾਏ ਦੂਜੇ ਜ਼ਿਲ੍ਹਿਆਂ 'ਚ ਦਖਲਅੰਦਾਜ਼ੀ ਜਿਹੜੀ ਆ ਉਹ ਹੱਦੋਂ ਵੱਧ ਕਰਨ ਲੱਗ ਪਏ, ਧੜੇਬੰਦੀ ਪੈਦਾ ਕਰਨ ਲੱਗ ਪਏ। ਆਪਦਾ ਜ਼ਿਲ੍ਹਾ ਜਿਹੜਾ ਕਿ ਉਹਨਾਂ ਦਾ ਆਪਦਾ ਬੈਠ ਗਿਆ ਜ਼ਿਲ੍ਹਾ, ਜਿਹੜਾ ਉਹ ਆਂਹਦੇ ਸੀ 90 ਪਿੰਡ ਚੱਲਦੇ ਆ, ਉਹ 'ਚ ਮਤਲਬ ਗਿਣਤੀ ਦੇ ਪਿੰਡ ਰਹਿ ਗਏ। ਉਹਦਾ ਕਾਰਨ ਇਹੋ ਹੀ ਆ ਵੀ ਮਤਲਬ ਧੜੇਬੰਦੀ 'ਚ ਵਿਸ਼ਵਾਸ ਰੱਖਦੇ ਸੀ ਵੀ ਜਿਹੜਾ ਉਹਨਾਂ ਦੀ ਹਾਂ 'ਚ ਹਾਂ ਮਿਲਾਉਂਦਾ ਉਹਨੂੰ ਤਾਂ ਜੀ ਆਇਆਂ, ਤੇ ਜਿਹੜਾ ਨਹੀਂ ਮਿਲਾਉਂਦਾ ਹਾਂ 'ਚ ਉਹਨੂੰ ਮਤਲਬ ਸਾਈਡ 'ਤੇ ਕਰਨ ਦੀ ਕੋਸ਼ਿਸ਼ ਕਰਦੇ ਸੀ। ਇਸ ਕਰਕੇ ਅਸੀਂ ਆਪਦੀ ਜਥੇਬੰਦੀ ਨੂੰ ਉਸੇ ਤਰ੍ਹਾਂ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਜਥੇਬੰਦੀ ਵੱਧ ਤੋਂ ਵੱਧ ਤਰੱਕੀ ਕਰੇ, ਲੋਕਾਂ ਦੇ ਮਸਲੇ ਵੱਧ ਤੋਂ ਵੱਧ ਹੱਲ ਕਰੇ, ਇਸ ਵਾਸਤੇ ਅਸੀਂ ਨਵੀਂ ਜ਼ਿੰਮੇਵਾਰੀ ਜਿਹੜੀ ਨਛੱਤਰ ਸਿੰਘ ਜੈਤੋ ਨੂੰ ਸੌਂਪਦੇ ਹਾਂ। ਅੱਗੇ ਤੋਂ ਜਿਹੜੀ ਜਥੇਬੰਦੀ ਦੀ ਅਗਵਾਈ ਆ ਉਹ ਨਛੱਤਰ ਸਿੰਘ ਜੈਤੋ ਜੀ ਕਰਨਗੇ।
ਜਿਹੜਾ ਪਹਿਲਾਂ ਪ੍ਰਧਾਨ ਸੀ ਮਲੂਕ ਸਿੰਘ ਸੀਗੇ, ਉਹਨਾਂ ਨੂੰ ਜਥੇਬੰਦੀ ਦੇ ਵਿੱਚ ਹੈਗੇ ਆ ਕਿ ਖਾਰਜ ਕੀਤੇ ਗਏ?
ਨਹੀਂ, ਉਹ ਅਸੀਂ ਅੱਜ ਸਸਪੈਂਡ ਕਰਦੇ ਹਾਂ ਜੀ ਉਹਨਾਂ ਨੂੰ।
ਮੈਂ ਜਗਸੀਰ ਸਿੰਘ, ਜ਼ਿਲ੍ਹਾ ਪ੍ਰਧਾਨ ਫਰੀਦਕੋਟ। ਅੱਜ ਦੀ ਜਿਹੜੀ ਸਾਡੀ ਮੀਟਿੰਗ ਹੈ, ਬੀਬੀ ਪ੍ਰਧਾਨ ਕੌਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਬਰਨਾਲੇ ਵਿਖੇ ਹੋਈ ਹੈ, ਜਿਹਦੇ ਵਿੱਚ 7 ਜ਼ਿਲ੍ਹਿਆਂ ਦੇ ਪ੍ਰਧਾਨ, ਵਰਕਰ ਸਾਹਿਬਾਨ, ਬਲਾਕ ਆਗੂ, ਜ਼ਿਲ੍ਹਾ ਆਗੂ ਔਰ ਇਕਾਈਆਂ ਦੇ ਪ੍ਰਧਾਨ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਨਾਲ ਸਾਡੇ ਵਰਕਰ ਹਾਜ਼ਰ ਹੋਏ ਆ। ਸਾਡੀ ਅੱਜ ਦੀ ਮੀਟਿੰਗ ਅਸੀਂ ਐਮਰਜੈਂਸੀ ਸਾਨੂੰ ਸੱਦਣੀ ਪਈ, ਕਿਉਂਕਿ ਜਦੋਂ ਦੀ ਸਾਡੀ BKU ਏਕਤਾ ਮਾਲਵਾ ਚੁੱਕੀ, ਅਸੀਂ ਸਾਰੇ ਹੀ ਸਿੱਧੂਪੁਰ ਜਥੇਬੰਦੀ ਨੂੰ ਛੱਡ ਕੇ ਆਏ ਹੋਏ ਆ। ਅਸੀਂ ਮਲੂਕ ਸਿੰਘ ਨੂੰ ਪ੍ਰਧਾਨ ਬਣਾਇਆ ਸੀ ਹੀਰਕੇ ਨੂੰ, ਔਰ ਮਲੂਕ ਸਿੰਘ ਬਜ਼ੁਰਗ ਹੋ ਚੁੱਕੇ ਆ, ਬਹੁਤ ਵਧੀਆ ਚੱਲ ਰਹੇ ਸੀ ਪਹਿਲਾਂ, ਪਰ ਉਹ ਕੁਝ ਬੰਦੇ ਇਹੋ ਜਿਹੇ ਹੋ ਜਾਂਦੇ ਆ ਜਿਹੜੇ ਉਹਨਾਂ ਨੂੰ ਗਲਤ ਕਰ ਦਿੰਦੇ ਆ। ਉਹ ਥੋੜ੍ਹੀ ਜਿਹੀ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਜ਼ਿਆਦਾ ਦਖਲਅੰਦਾਜ਼ੀ ਕਰਨ ਲੱਗੇ, ਕੋਈ ਧੜਾਬੰਦੀਆਂ ਪੈਦਾ ਕਰਨ ਲੱਗੇ, ਜਿਸ ਤੋਂ ਬਹੁਤ ਦਿਨਾਂ ਦੀਆਂ ਵਾਰੀ-ਵਾਰੀ ਜ਼ਿਲ੍ਹਿਆਂ ਦੇ ਆਗੂ ਸਾਹਿਬਾਨਾਂ ਦਾ, ਹੋਰ ਵਰਕਰ ਸਾਹਿਬਾਨਾਂ ਦੇ ਫੋਨ ਆ ਰਹੇ ਸੀ, ਕਿਉਂਕਿ ਆਪਦੀ ਮਰਜ਼ੀ ਨਾਲ ਬਗੈਰ ਮੀਟਿੰਗਾਂ ਸੱਦੇ, ਬਗੈਰ ਪੰਜਾਬ ਕਮੇਟੀ ਦੀ ਮੀਟਿੰਗ ਸੱਦੇ, ਬਗੈਰ ਜ਼ਿਲ੍ਹੇ ਦੇ ਆਗੂ ਦੀ ਮੀਟਿੰਗ ਸੱਦੇ ਕੋਈ ਨਾ ਕੋਈ ਕਾਰਵਾਈ ਇਹੋ ਜਿਹੀ ਕਰਾਉਂਦੇ ਸੀ ਜਿਹੜੀ ਜੇਕਰ ਉਹ ਮੀਟਿੰਗਾਂ ਕਰਕੇ ਕੀਤੀ ਜਾਂਦੀ ਤਾਂ ਠੀਕ ਰਹਿਣੀ ਸੀ। ਇਹੋ ਜਿਹੀਆਂ ਕਾਰਵਾਈਆਂ ਤੋਂ ਜਥੇਬੰਦੀ ਨਾ ਖੁਸ਼ ਹੋਣ ਦੇ ਕਾਰਨ ਅਸੀਂ ਅੱਜ ਪੜ੍ਹਿਆ ਲਿਖਿਆ ਸਾਡੇ 'ਚ ਇਨਸਾਨ ਨਛੱਤਰ ਸਿੰਘ ਜੈਤੋ, ਜੋ ਜਿਹੜਾ ਪਹਿਲਾਂ ਸਾਡਾ ਜਨਰਲ ਸਕੱਤਰ ਸੀ BKU ਏਕਤਾ ਮਾਲਵਾ ਦਾ ਔਰ ਸੰਯੁਕਤ ਮੋਰਚੇ ਦਾ ਆਗੂ ਹੈ। ਅਸੀਂ ਅੱਜ ਸਾਰੀ ਜ਼ਿੰਮੇਵਾਰੀ BKU ਏਕਤਾ ਮਾਲਵਾ ਨੇ ਪ੍ਰਧਾਨਗੀ ਦੀ ਨਛੱਤਰ ਸਿੰਘ ਨੂੰ ਦਿੱਤੀ ਹੈ, ਜਿਹਦੇ 'ਚ ਅਸੀਂ 7 ਜ਼ਿਲ੍ਹਿਆਂ ਦੇ ਪ੍ਰਧਾਨ ਹਾਂ। ਔਰ ਅਸੀਂ ਅੱਜ ਤੋਂ ਬਾਅਦ ਜੋ ਵੀ ਕਾਰਵਾਈਆਂ ਜਥੇਬੰਦੀ ਦੀਆਂ, ਉਹ ਨਛੱਤਰ ਸਿੰਘ ਦੀ ਜ਼ਿੰਮੇਵਾਰੀ ਥੱਲੇ ਕੰਮ ਕਰਾਂਗੇ ਔਰ ਨਛੱਤਰ ਸਿੰਘ ਨੂੰ ਅਸੀਂ ਸਾਰੇ ਆਪਦਾ ਪ੍ਰਧਾਨ ਮੰਨਦੇ ਹਾਂ। ਔਰ ਜੋ ਨਛੱਤਰ ਸਿੰਘ ਫੈਸਲਾ ਲਊਗਾ, ਜ਼ਿਲ੍ਹਾ ਕਮੇਟੀਆਂ ਨਾਲ, ਪੰਜਾਬ ਕਮੇਟੀ ਨਾਲ ਰਲ ਕੇ ਉਹ ਫੈਸਲੇ ਲਾਗੂ ਕੀਤੇ ਜਾਣਗੇ। ਕਿਸੇ ਕਿਸਮ ਦਾ ਨਛੱਤਰ ਸਿੰਘ ਵੀ ਕੋਈ ਇਕੱਲੇ ਫੈਸਲਾ ਨਹੀਂ ਲੈਣਗੇ। ਔਰ ਅਸੀਂ ਨਾਲ ਹੀ ਸਾਡੇ ਬਰਨਾਲਾ ਜ਼ਿਲ੍ਹੇ ਦਾ ਪ੍ਰਧਾਨ, ਇਹਨਾਂ ਨੂੰ ਅਸੀਂ ਇੱਕ ਜ਼ਿੰਮੇਵਾਰੀ ਦਿੱਤੀ ਹੈ ਸੂਬਾ ਮੀਤ ਪ੍ਰਧਾਨ ਦੀ। ਅਸੀਂ ਇਹਨਾਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਜਥੇਬੰਦੀ ਨੂੰ ਵਧਾਉਣ ਵਾਸਤੇ ਪੂਰਾ ਤਨਦੇਹੀ ਨਾਲ ਕੰਮ ਕਰਨਗੇ ਔਰ ਸਾਡੇ ਸਾਰੇ ਵਰਕਰ ਅੱਜ ਤੋਂ ਨਛੱਤਰ ਸਿੰਘ ਦੇ ਨਾਲ ਹੈ ਔਰ ਨਛੱਤਰ ਸਿੰਘ ਦੀ ਅਗਵਾਈ ਦੇ ਥੱਲੇ ਕੰਮ ਕਰਦੇ ਰਹਿਣਗੇ ਔਰ ਕੰਮ ਪੂਰੇ ਡਟ ਕੇ ਕਰਾਂਗੇ।
ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਨਛੱਤਰ ਸਿੰਘ ਜੈਤੋ, ਭਾਰਤੀ ਕਿਸਾਨ ਏਕਤਾ ਮਾਲਵਾ ਦਾ ਜਨਰਲ ਸੈਕਟਰੀ ਸੀਗਾ। ਅੱਜ ਸਾਡੇ ਬਰਨਾਲਾ ਵਿਖੇ 7 ਕਿਸਾਨ ਜ਼ਿਲ੍ਹਿਆਂ ਨੇ ਤੇ ਬਲਾਕ ਆਗੂ, ਪਿੰਡ ਆਗੂਆਂ ਨੇ ਜੋ ਸਾਡੀ ਮਲੂਕ ਸਿੰਘ ਹੀਰਕੇ ਸੀਗਾ, ਉਹਦਾ ਦੀ ਨਾ ਚੰਗੀ ਕਾਰਗੁਜ਼ਾਰੀ ਕਰਕੇ ਅਸੀਂ ਉਹਨੂੰ ਸਸਪੈਂਡ ਕਰਕੇ ਮੈਨੂੰ ਸੂਬੇ ਦਾ ਆਗੂ ਲਾਇਆ ਗਿਆ। ਮੈਂ ਤਨਦੇਹੀ ਨਾਲ ਇਹ ਜਿਹੜੀ ਮੈਨੂੰ ਸੇਵਾ ਬਖਸ਼ੀ ਹੈ, ਮੈਂ ਨਿਭਾਊਂਗਾ, ਇਮਾਨਦਾਰੀ ਨਾਲ ਕਰੂੰਗਾ। ਤੇ ਸਾਰੇ ਜਿਹੜੇ ਸਾਡੀ ਜਥੇਬੰਦੀ ਦੇ ਆਗੂਆਂ ਦਾ, ਜ਼ਿਲ੍ਹੇ ਆਗੂਆਂ ਦਾ, ਕਮੇਟੀਆਂ ਦਾ ਧੰਨਵਾਦ ਕਰਦੇ ਹਾਂ। ਸ਼ਾਂਤਮਈ ਢੰਗ ਨਾਲ ਅਸੀਂ ਇਹ ਜਿਹੜੇ ਲੋਕਾਂ ਦਾ ਜਿਹੜੇ ਹੈਗੇ ਆ ਖੇਤੀ ਮੁੱਦਿਆਂ ਤੇ ਆਵਾਜ਼ ਪੂਰੇ ਜ਼ੋਰਦਾਰ ਉਠਾਵਾਂਗੇ।
ਮੈਂ ਬਹਾਦਰ ਸਿੰਘ, ਪਿੰਡ ਰੂੜੇ ਕੇ ਕਲਾਂ, ਜ਼ਿਲ੍ਹਾ ਪ੍ਰਧਾਨ ਬਰਨਾਲਾ ਸੀ। ਅੱਜ ਮੈਨੂੰ ਸਾਰੇ ਜ਼ਿਲ੍ਹੇ ਪ੍ਰਧਾਨਾਂ ਜਾਂ ਕਮੇਟੀ ਨੇ, ਮਾਲਵਾ ਦੀ ਨੇ ਸੂਬੇ ਦਾ ਮੀਤ ਪ੍ਰਧਾਨ ਲਾਇਆ ਹੈਗਾ। ਕਿਸਾਨਾਂ ਦੇ ਮੁੱਦੇ ਜਿਹੜਾ ਵੀ ਕੁਛ ਹੋਊ, ਅਸੀਂ ਪੂਰੇ ਤਨਦੇਹੀ ਨਾਲ ਨਿਭਾਵਾਂਗੇ।